ਮੈਂ ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਕਾਦੀਆਂ ਤੋਂ। ਮੇਰੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਾਨੂੰ ਗੁਰੂ ਨਾਨਕ ਦੇਵ ਦੇ ਉਪਦੇਸ਼ਾਂ ਦੇ ਉੱਤੇ ਚੱਲਣਾ ਚਾਹੀਦਾ ਵਾ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ। ਇੱਕ ਨਾਲ ਲੱਗਦੀ ਅਪੀਲ ਹੋਰ ਆ ਵੀ ਜਿਹੜਾ ਆਪਾਂ ਮੇਲਾ ਵੇਖਣ ਜਾਣਾ, ਵਿਆਹ ਪੁਰਬ ਦਾ ਮੇਲਾ ਵੇਖਣ ਜਾਣਾ ਬਟਾਲੇ ਸ਼ਹਿਰ ਵਿੱਚ, ਨੌਜਵਾਨਾਂ ਨੂੰ ਅਪੀਲ ਆ ਵੀ ਆਪਾਂ ਹੁੱਲੜਬਾਜ਼ੀ ਤੋਂ ਬਚਾਅ ਕਰੀਏ। ਟਰੈਕਟਰ ਦੇ ਜਿਹੜੇ ਵੱਡੇ ਸਪੀਕਰ ਆ, ਉਹ ਨਾ ਚਲਾਏ ਜਾਣ। ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵਾ ਅ, ਪਾਲਕੀ ਸਾਹਿਬ ਨੂੰ ਮੱਥਾ ਟੇਕਣ ਜਾਇਆ ਜਾਏ ਤੇ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਤੇ ਚੱਲਿਆ ਜਾਵੇ। ਦੁਬਾਰਾ ਮੇਰੇ ਤੋਂ ਪੰਜਾਬ ਦੀ ਸਮੂਹ ਸਾਧ ਸੰਗਤ ਨੂੰ ਗੁਰੂ ਨਾਨਕ ਦੇਵ ਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਮੈਂ ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਕਾਦੀਆਂ ਤੋਂ। ਮੇਰੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਾਨੂੰ ਗੁਰੂ ਨਾਨਕ ਦੇਵ ਦੇ ਉਪਦੇਸ਼ਾਂ ਦੇ ਉੱਤੇ ਚੱਲਣਾ ਚਾਹੀਦਾ ਵਾ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਆ। ਇੱਕ ਨਾਲ ਲੱਗਦੀ ਅਪੀਲ ਹੋਰ ਆ ਵੀ ਜਿਹੜਾ ਆਪਾਂ ਮੇਲਾ ਵੇਖਣ ਜਾਣਾ, ਵਿਆਹ ਪੁਰਬ ਦਾ ਮੇਲਾ ਵੇਖਣ ਜਾਣਾ ਬਟਾਲੇ ਸ਼ਹਿਰ ਵਿੱਚ, ਨੌਜਵਾਨਾਂ ਨੂੰ ਅਪੀਲ ਆ ਵੀ ਆਪਾਂ ਹੁੱਲੜਬਾਜ਼ੀ ਤੋਂ ਬਚਾਅ ਕਰੀਏ। ਟਰੈਕਟਰ ਦੇ ਜਿਹੜੇ ਵੱਡੇ ਸਪੀਕਰ ਆ, ਉਹ ਨਾ ਚਲਾਏ ਜਾਣ। ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵਾ ਅ, ਪਾਲਕੀ ਸਾਹਿਬ ਨੂੰ ਮੱਥਾ ਟੇਕਣ ਜਾਇਆ ਜਾਏ ਤੇ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਤੇ ਚੱਲਿਆ ਜਾਵੇ। ਦੁਬਾਰਾ ਮੇਰੇ ਤੋਂ ਪੰਜਾਬ ਦੀ ਸਮੂਹ ਸਾਧ ਸੰਗਤ ਨੂੰ ਗੁਰੂ ਨਾਨਕ ਦੇਵ ਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।